DSP Sukhdeep Singh ਆਇਆ Jaito ਦਾ, ਆ ਕੇ ਗੱਲਾਂ ਕਰਕੇ ਆਂਦਾ ਭੈਣ ਲਾ ਦਿਆਂ ਮੈਂ, ਗਾਲਾਂ ਕੱਢਣ ਲੱਗ ਗਿਆ, ਗਾਲਾਂ ਤੇ ਸਿੱਧਾ ਉੱਤਰ ਆਇਆ। ਆਂਦਾ ਬੰਦਿਆਂ ਦਾ ਮੈਂ ਗਲ ਤਾਂ ਨਹੀਂ ਵੱਢ ਸਕਦਾਗਾ, ਹੋਰ ਤਾਂ ਮੈਂ ਕੁਛ ਕਰ ਹੀ ਨਹੀਂ ਸਕਦਾ।
ਜਦੋਂ ਅਸੀਂ ਇਹ ਗੱਲਬਾਤ ਵਾਸਤੇ ਗਏ ਆ ਜੀ ਅੰਦਰ, ਤਾਂ ਡੀਐਸਪੀ ਵੀ ਬੌਖਲਾਹਟ ਦੇ ਵਿੱਚ ਆ ਕੇ ਗਾਲੀ ਗਲੋਚ ਉਤਰਿਆ। ਇਹਨਾਂ ਦਾ ਜਿਹੜਾ ਕਿਰਦਾਰ ਆ, ਉਹ ਲੋਕਾਂ ਸਾਹਮਣੇ ਨੰਗਾ ਹੋਇਆ।
ਕੱਢ ਲਓ ਸੁਖਦੀਪ, ਡੀਐਸਪੀ Jaito ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
2 ਦਿਨ ਦੇ ਦਿਓ, ਚੋਣਾਂ ਤੋਂ ਬਾਅਦ ਅਸੀਂ ਮਤਲਬ ਉਹਦੇ ਤੇ ਕਾਰਵਾਈ ਕਰ ਦਿਆਂਗੇ। ਅੱਜ ਵੀ ਉੱਥੇ ਜਿਉਂਦਾ ਤਿਉਂ ਪਲਟਾ ਖੜਾ, ਉਲਟਾ ਇਸ ਗੱਲ ਦਾ ਦਬਾਅ ਬਣਾ ਰਿਹਾ ਵੀ ਤੁਸੀਂ Police ਦੀ ਗੱਡੀ ਗਲੀ ਦੇ ਅੰਦਰ ਘੇਰੀ ਆ, ਤੁਹਾਡੇ ਤੇ ਪਰਚਾ ਬਣਦਾ। ਇੱਥੋਂ ਤਕਰਾਰ ਹੋਇਆ ਵੀ ਭਾਈ ਗਾਲ ਕੱਢਣ ਦਾ ਮਤਲਬ ਤੇਰਾ ਕੀ? ਆਂਦਾ ਮੂੰਹੋਂ ਨਿਕਲ ਗਈ, ਤੇ ਮੂੰਹੋਂ ਹੀ ਨਿਕਲੀ ਆ ਤੇ ਉਹਨੇ ਅੱਖਾਂ ਨਾਲ ਤੇ ਮੂੰਹ ਨਾਲ ਹੀ ਉਹਨੇ ਕਰਕੇ ਆਂਦਾ ਜਾਂ ਥਾਣੇ ਗਿਆ, ਔਰਤ ਦੇ ਘਰੇ ਵੜਿਆ ਜਾ ਕੇ।
ਕਿਸਾਨਾਂ ਵੱਲੋਂ ਥਾਣੇ ਦਾ ਗੇਟ ਬੰਦ ਕਰ ਦਿੱਤਾ ਗਿਆ। ਜਿਹੜਾ 28 ਤਰੀਕ ਨੂੰ ਧਰਨਾ ਲਗਾਇਆ ਗਿਆ ਸੀਗਾ, ਉਸ ਮਾਮਲੇ ਦੇ ਵਿੱਚ ਗੇਟ ਬੰਦ ਕਰ ਦਿੱਤਾ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ SHO ਨੇ, Jaito SHO Gurmehar Singh ਨੇ ਇੱਕ ਵਿਧਵਾ ਔਰਤ ਦੇ ਘਰੇ ਰਾਤ ਨੂੰ ਜਾ ਕੇ ਸਿਵਲ ਵਰਦੀ ਦੇ ਵਿੱਚ ਉਹਨਾਂ ਦੇ ਘਰੇ ਜਾ ਕੇ ਦਬਿਸ਼ ਦਿੱਤੀ ਗਈ ਅਤੇ ਉਹਨਾਂ ਦੇ ਗਨਮੈਨਾਂ ਵੱਲੋਂ ਬਦਸਲੂਕੀ ਕੀਤੀ ਗਈ। ਇਹ ਕਿਸਾਨਾਂ ਦਾ ਇਲਜ਼ਾਮ ਸੀ, ਪਰ ਕਿਸਾਨਾਂ ਨੇ ਅੱਜ ਇੱਕ ਡੀਐਸਪੀ Jaito ਦੇ ਨਾਲ ਮੀਟਿੰਗ ਸੀ, ਉਹ ਮੀਟਿੰਗ ਸਿਰੇ ਨਹੀਂ ਚੜ੍ਹੀ ਅਤੇ ਇਹ ਦੇਖਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ। ਉਸ ਤੋਂ ਮੀਟਿੰਗ ਅਸਫਲ ਹੋਣ ਤੋਂ ਬਾਅਦ ਕਿਸਾਨਾਂ ਵੱਲੋਂ ਥਾਣੇ ਦਾ ਘਿਰਾਓ ਕਰ ਲਿਆ ਗਿਆ ਤੇ ਗੇਟ ਰੋਕ ਦਿੱਤਾ ਗਿਆ। ਆਪਾਂ ਜਾਣਦੇ ਹਾਂ ਗੱਲ ਕੀ ਸਾਰੀ ਗੱਲਬਾਤ ਹੋਈ ਹੈ, ਕਿਉਂ ਘਿਰਾਓ ਕਰਨਾ ਪਿਆ ਆਪਾਂ ਨੂੰ। ਬਾਈ ਜੀ, ਕੀ ਮੀਟਿੰਗ 'ਚ ਕੀ ਕੁਛ ਹੋਇਆ?
ਬਾਈ ਜੀ, ਕਮੇਟੀ ਨੂੰ ਮੀਟਿੰਗ ਦੇ ਲਈ ਬੁਲਾਇਆ ਸੀਗਾ। ਡੀਐਸਪੀ ਸੁਖਦੀਪ ਸਿੰਘ ਆਇਆ Jaito ਦਾ, ਆ ਕੇ ਗੱਲਾਂ ਕਰਕੇ ਆਂਦਾ ਭੈਣ ਚੋਦ ਇਹਨਾਂ ਨੂੰ ਫਾਹੇ ਲਾ ਦਿਆਂ ਮੈਂ, ਗਾਲਾਂ ਕੱਢਣ ਲੱਗ ਗਿਆ, ਗਾਲਾਂ ਤੇ ਸਿੱਧਾ ਉੱਤਰ ਆਇਆ। ਆਂਦਾ ਬੰਦਿਆਂ ਦਾ ਮੈਂ ਗਲ ਤਾਂ ਨਹੀਂ ਵੱਢ ਸਕਦਾਗਾ, ਹੋਰ ਤਾਂ ਮੈਂ ਕੁਛ ਕਰ ਹੀ ਨਹੀਂ ਸਕਦਾ। ਇੱਥੋਂ ਤਕਰਾਰ ਹੋਇਆ ਵੀ ਭਾਈ ਗਾਲ ਕੱਢਣ ਦਾ ਮਤਲਬ ਤੇਰਾ ਕੀ? ਆਂਦਾ ਮੂੰਹੋਂ ਨਿਕਲ ਗਈ, ਤੇ ਮੂੰਹੋਂ ਹੀ ਨਿਕਲੀ ਆ ਤੇ ਉਹਨੇ ਅੱਖਾਂ ਨਾਲ ਤੇ ਮੂੰਹ ਨਾਲ ਹੀ ਉਹਨੇ ਕਰਕੇ ਆਂਦਾ ਜਾਂ ਥਾਣੇ ਗਿਆ, ਔਰਤ ਦੇ ਘਰੇ ਵੜਿਆ ਜਾ ਕੇ। ਇਸ ਕਰਕੇ ਮੂੰਹ ਨੂੰ ਫਿਰ ਜਿੰਨਾ ਤੇ ਅਸੀਂ ਤੁਹਾਡੀ ਆਸ ਰੱਖਦੇ ਹਾਂ ਵੀ ਪ੍ਰਸ਼ਾਸਨ ਤੇ, ਵੀ ਫਿਰ ਪ੍ਰਸ਼ਾਸਨ ਲੋਕਾਂ ਨੂੰ ਐਂ ਡੀਲ ਕਰੂਗਾ। ਇਸ ਕਰਕੇ ਉਹਦੀ ਘਟੀਆ ਬੋਲੀ ਦੇ ਕਾਰਨ ਥਾਣੇ ਦਾ ਅਸੀਂ ਗੇਟ ਬੰਦ ਕੀਤਾ। ਕੋਈ ਕਮੇਟੀ ਨਾਲ ਮੀਟਿੰਗ ਵਾਲਾ ਉਹਦਾ ਸਿੱਧਾ ਰਵੱਈਆ ਨਹੀਂ ਸਾਫ਼ ਗਾ। ਲੋਕਾਂ ਨੂੰ ਦਬਾ ਕੇ, ਗਾਲਾਂ ਕੱਢ ਕੇ ਇੱਥੋਂ ਲੋਕਾਂ ਦੇ ਇਕੱਠ ਉਠਾਉਣਾ ਚਾਹੁੰਦਾ। ਇਹਦੇ ਕਰਕੇ ਅਸੀਂ ਮੀਟਿੰਗ ਕਰਦੇ ਹਾਂ, ਅਸੀਂ ਗੇਟ ਬੰਦ ਕੀਤਾ ਹੋਇਆ। ਜੋ ਪ੍ਰਸ਼ਾਸਨ ਦਾ ਬਣਦਾ, ਪ੍ਰਸ਼ਾਸਨ ਸਾਨੂੰ ਜਿਵੇਂ ਮਰਜ਼ੀ ਦਲੜ ਕੇ ਲੰਘਾ ਲਵੇ, ਉਦੋਂ ਉੱਠੂਗਾ, ਊਂ ਅਸੀਂ ਜਮਾਂ ਇੱਥੋਂ ਗੇਟ ਨਹੀਂ ਛੱਡਾਂਗੇ ਇਹਨਾਂ ਦਾ।
ਮੀਟਿੰਗ ਲਈ ਆਪ ਸੱਦਿਆ ਸੀ?
ਮੀਟਿੰਗ ਲਈ ਆਪ ਸੱਦਿਆ, ਸਿੱਧਾ ਸੱਦਾ ਲਾਇਆ।
ਸਿਕੰਦਰ ਇਹਨਾਂ ਦਾ ਸੱਦ ਕੇ ਲੈ ਕੇ ਗਿਆ। ਇਸ ਕਰਕੇ ਅਸੀਂ ਜਾ ਕੇ ਜਦੋਂ ਗੱਲਬਾਤ ਲਈ ਬੈਠੇ ਹਾਂ ਵੀ ਅਸੀਂ ਆਏ ਹਾਂ ਭਾਈ, ਕਿਉਂਕਿ ਪ੍ਰਸ਼ਾਸਨ ਨੇ ਪਹਿਲਾਂ ਸਾਨੂੰ 15 ਦਿਨ ਦਾ ਭਰੋਸਾ ਦਿੱਤਾ, 24 ਦੀ ਰਾਤ ਦੀ ਘਟਨਾ ਹੈ, ਵੀ ਅਸੀਂ ਇਹਨਾਂ ਤੇ ਇਨਕੁਆਇਰੀ ਕਰਾਂਗੇ। ਹਜੇ ਤੱਕ ਕੋਈ ਵੀ Police ਦਾ ਅਧਿਕਾਰੀ ਪਿੰਡ ਦੇ ਵਿੱਚ ਜਾ ਕੇ ਇਨਕੁਆਇਰੀ ਨਹੀਂ ਕਰੀ ਇਹਨਾਂ ਨੇ। ਵੋਟਾਂ ਤੋਂ 2 ਦਿਨ ਪਹਿਲਾਂ ਇਹ ਫੈਸਲਾ ਹੋ ਗਿਆ ਵੀ ਤੁਸੀਂ ਪ੍ਰਸ਼ਾਸਨ ਦੀ ਅਰਥੀ ਨਾ ਸਾੜੋ। ਅਸੀਂ ਆਲਾ ਅਧਿਕਾਰੀਆਂ ਦੀ ਅਰਥੀ ਸਾੜਨ ਲਈ ਪੁਤਲਾ ਬਣਾਇਆ ਹੋਇਆ ਸੀ, ਉਹਨੂੰ ਪੋਸਟਪੋਨ ਕਰਨਾ ਪਿਆ। ਆਂਦਾ ਵੀ 2 ਦਿਨ ਦੇ ਦਿਓ, ਚੋਣਾਂ ਤੋਂ ਬਾਅਦ ਅਸੀਂ ਮਤਲਬ ਉਹਦੇ ਤੇ ਕਾਰਵਾਈ ਕਰ ਦਿਆਂਗੇ। ਅੱਜ ਵੀ ਉੱਥੇ ਜਿਉਂਦਾ ਤਿਉਂ ਪਲਟਾ ਖੜਾ, ਉਲਟਾ ਇਸ ਗੱਲ ਦਾ ਦਬਾਅ ਬਣਾ ਰਿਹਾ ਵੀ ਤੁਸੀਂ Police ਦੀ ਗੱਡੀ ਗਲੀ ਦੇ ਅੰਦਰ ਘੇੜੀ ਆ, ਤੁਹਾਡੇ ਤੇ ਪਰਚਾ ਬਣਦਾ, ਤੁਹਾਡੇ ਤੇ ਵੀ ਪਰਚਾ ਦਿਆਂਗੇ ਸਰਕਾਰ Police ਦੇ ਕੰਮ 'ਚ ਵਿਘਨ ਪਾਉਣ ਦਾ। ਅਸੀਂ ਆਖਿਆ ਜੋ ਸਾਡੇ ਤੇ ਬਣਦਾ ਉਹ ਤਾਂ ਪਾ ਦੇ, ਪਾ ਹੁਣੇ ਹੀ ਝੱਲਣ ਨੂੰ ਤਿਆਰ ਆ। ਉੱਥੋਂ ਗਾਲਾਂ ਕੱਢਣ ਲੱਗ ਗਿਆ ਬਖਲਾੜ ਦੇ ਵਿੱਚ ਆ ਕੇ। ਆਹ ਉਹਦਾ ਕਿਰਦਾਰ ਇਸ ਡੀਐਸਪੀ ਦਾ।
ਇੱਥੇ ਦੇਖਦੇ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਤਸਵੀਰਾਂ ਕਿ ਥਾਣੇ ਦਾ ਘਿਰਾਓ ਬੀਬੀਆਂ ਵੱਲੋਂ ਇਹ ਕਰ ਲਿਆ ਗਿਆ ਤੇ ਥਾਣੇ ਦਾ ਗੇਟ ਹੈ ਜਿਹੜਾ, ਇਹ ਇੱਕੋ ਗੇਟ ਹੈ ਜਿਹੜਾ ਆਉਣ ਜਾਣ ਦੀ ਜਿਹੜੀ ਕੀਤੀ ਗਈ ਹੈ, ਉਹ ਬੀਬੀਆਂ ਨੇ ਇਸ ਗੇਟ ਨੂੰ ਪੂਰਾ ਬੰਦ ਕਰ ਦਿੱਤਾ ਹੈ। ਤੇ ਹਾਲਾਂਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਸੀਗਾ ਕਿ ਉਹਨਾਂ ਨੂੰ ਆਪ ਬੁਲਾਇਆ ਗਿਆ। ਤੁਸੀਂ ਸੀਗੇ ਬਈ ਮੀਟਿੰਗ 'ਚ? ਤੁਸੀਂ ਮੀਟਿੰਗ 'ਚ ਸੀ?
ਮੀਟਿੰਗ ਵਿੱਚ ਸੀਗੇ, ਹਾਂਜੀ। ਜਦੋਂ ਅਸੀਂ ਗੱਲਬਾਤ ਵਾਸਤੇ ਗਏ ਆ ਜੀ ਅੰਦਰ, ਤਾਂ ਡੀਐਸਪੀ ਵੀ ਬਖਲਾੜ ਦੇ ਵਿੱਚ ਆ ਕੇ ਗਾਲੀ ਗਲੋਚ ਉਤਰਿਆ। ਇਹਨਾਂ ਦਾ ਜਿਹੜਾ ਕਿਰਦਾਰ ਆ, ਉਹ ਲੋਕਾਂ ਸਾਹਮਣੇ ਨੰਗਾ ਹੋਇਆ।
ਇੱਕ ਐਡੇ ਵੱਡੇ ਅਹੁਦੇ ਤੇ ਹੋਣ ਦੇ ਬਾਵਜੂਦ ਗਾਲਾਂ ਦਾ ਇਲਜ਼ਾਮ ਲੱਗ ਰਿਹਾ ਉਹਨਾਂ ਤੇ।
ਬਿਲਕੁਲ ਜੀ, ਇਹਨਾਂ ਨੂੰ ਚਾਹੀਦਾ ਆਪਦੇ ਅਹੁਦੇ ਦੀ ਕਦਰ ਕਰਨ। ਅਸੀਂ ਸ਼ਾਂਤਮਈ ਲੋਕ ਆ, ਇੱਥੇ ਬੈਠੇ ਆ 15 ਦਿਨ ਤੋਂ, ਲਗਭਗ 10 ਦਿਨ ਤੋਂ, ਪਰ ਉਹ ਗਾਲਾਂ ਤੋਂ ਉਤਰਿਆ, ਜਿਹੜਾ ਕਿ ਉਹਨਾਂ ਨੇ ਅੱਜ ਆਪਦਾ ਇੱਥੇ ਸਾਨੂੰ ਦੱਸਿਆ ਵੀ ਆਹ ਉਹਨਾਂ ਦਾ ਕਿਰਦਾਰ ਆ, ਜਿਹੜਾ ਕਿ ਅਸੀਂ ਇਸ ਦੀ ਘੋਰ ਨਿੰਦਿਆ ਕਰਦੇ ਆ ਤੇ ਥਾਣੇ ਦਾ ਗੇਟ ਬੰਦ ਕੀਤਾ ਹੋਇਆ। ਜਿੰਨਾ ਚਿਰ ਆਪਦਾ ਅਹਿਸਾਸ ਨਹੀਂ ਕਰਦਾ ਡੀਐਸਪੀ ਆ ਕੇ, ਓਨਾ ਚਿਰ ਥਾਣੇ ਦਾ ਗੇਟ ਬੰਦ ਰਹੂਗਾ।
ਮਤਲਬ ਇਹ ਪਰਮਾਨੈਂਟ ਰਹੂਗਾ ਜੇਕਰ ਨਹੀਂ ਉਹਨਾਂ ਨੇ ਇਸ ਗੱਲ
ਜਿੰਨਾ ਚਿਰ ਆਪਦਾ ਅਹਿਸਾਸ ਨਹੀਂ ਕਰਦਾ, ਉਹ ਤੋਂ ਬਾਅਦ ਅਸੀਂ ਕਮੇਟੀ ਆਪਦਾ ਵਿਚਾਰ ਕਰਦੇ ਹਾਂ ਵੀ ਕੀ ਇਹ ਤੇ ਐਕਸ਼ਨ ਕਰਨਾ ਅੱਗੇ।
ਹੁਣ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨਗੇ। ਧੰਨਵਾਦ ਜੀ। ਇਹ ਕਿਸਾਨਾਂ ਵੱਲੋਂ ਥਾਣੇ ਦਾ ਘਿਰਾਓ ਕਰ ਲਿਆ ਗਿਆ ਅਤੇ ਇਹਨਾਂ ਦੀ ਮੰਗ ਹੈ ਕਿ ਡੀਐਸਪੀ ਆਪਣੀ ਗਲਤੀ ਦਾ ਅਹਿਸਾਸ ਕਰੇ ਤਾਂ ਫਿਰ ਉਹ ਇਸ ਥਾਣੇ ਦਾ ਅਗਲੀ ਨੀਤੀ ਬਾਰੇ ਆਪਣੀ ਬਾਰੇ ਸੋਚਣਗੇ। ਤੁਸੀਂ ਜੁੜੇ ਰਹੋ Daily Desk tv ਦੇ ਨਾਲ। ਬਹੁਤ ਬਹੁਤ ਧੰਨਵਾਦ।